ਜਿਵੇਂ ਕਹਿੰਦੇ ਵੀ ਪ੍ਰਕਾਸ਼ ਹੋ ਗਿਆ, ਗਿਆਨ ਹੋ ਗਿਆ, ਆਪਾਂ ਨੂੰ ਅੱਗੇ ਆਉਣ ਵਾਲਾ ਸਮਾਂ ਵੀ ਪਤਾ ਚੱਲ ਜਾਂਦਾ ਵੀ ਕਿਸ ਤਰ੍ਹਾਂ ਦਾ ਆਏਗਾ।
ਹਾਂਜੀ।
ਜਾਂ ਕਿਸੇ ਦੇ ਜੀਵਨ ਬਾਰੇ ਆਪਾਂ ਨੂੰ ਮਤਲਬ ਵੀ ਪਤਾ ਲੱਗਣ ਲੱਗ ਜਾਂਦਾ।
ਹਾਂ, ਮਹਾਰਾਜ ਦੀ ਕਿਰਪਾ ਦੇ ਨਾਲ ਜਿੱਦਾਂ ਜਿੱਦਾਂ ਅਭਿਆਸ ਕਰਦੇ ਆ, ਉਹ ਪਤਾ ਲੱਗਣ ਲੱਗ ਪੈਂਦਾ ਹੈ ਕਿ ਆਉਣ ਵਾਲਾ ਸਮਾਂ ਕਿੱਦਾਂ ਦਾ ਆ ਰਿਹਾ, ਕਿੱਦਾਂ ਦਾ ਚੱਲ ਰਿਹਾ, ਹਨਾ।
ਹਾਂਜੀ, ਜੀ, ਹਾਂਜੀ ਜੀ,
ਵਿਚਾਰ ਬਦਲ ਜਾਂਦੇ ਆ, ਹਨਾ। ਮਨ ਸਹਿਜ ਵਿੱਚ ਚਲਾ ਜਾਂਦਾ ਹੈ। ਮਹਾਰਾਜ ਗੁਰਬਾਣੀ ਵੀ ਇਹ ਨੇਤਰ ਅੰਧ ਸੇ ਸਤਿਗੁਰ ਮਿਲੇ ਦਿਵ ਦ੍ਰਿਸ਼ਟ ਹੋਈ।
ਹਾਂਜੀ,
ਜਦੋਂ ਮਹਾਰਾਜ ਦੀ ਕਿਰਪਾ ਨਾਲ ਦਿਵ ਦ੍ਰਿਸ਼ਟੀ ਹੁੰਦੀ ਹੈ, ਤੁਹਾਨੂੰ ਆਉਣ ਵਾਲੇ ਸਮੇਂ ਦਾ ਵੀ ਪਤਾ ਲੱਗਣ ਲੱਗ ਪੈਂਦਾ ਵੀ ਕੀ ਖੇਡ ਵਾਪਰਨ ਲੱਗੀ।
ਹਾਂਜੀ
ਪਰ ਉਸ ਵੇਲੇ ਭਾਣੇ 'ਚ ਰਹਿਣਾ, ਰਜਾ ਦੇ ਵਿੱਚ ਭਾਣੇ 'ਚ ਰਹਿਣਾ ਹੁੰਦਾ ਆ।
ਜੀ, ਹਾਂਜੀ ਜੀ, ਹਾਂਜੀ,
ਚੱਲੇਗਾ ਸਭ ਕੁਝ, ਪਤਾ ਲੱਗ ਜਾਂਦਾ ਹੈ ਫਲਾਨੇ ਬੰਦੇ ਨਾਲ ਇੱਦਾਂ ਹੋਣ ਲੱਗਾ, ਆਪਣੇ ਨਾਲ ਇੱਦਾਂ ਹੋਣ ਲੱਗਾ, ਹਨਾ।
ਹੂੰ, ਹਾਂਜੀ ਹਾਂ, ਜੀ ਜੀ, ਹਾਂਜੀ ਹਾਂ,
ਗੁਰੂ ਸਾਹਿਬ ਰਜਾ 'ਚ ਰਹੇ ਨਾ, ਭਾਣੇ 'ਚ ਰਹੇ, ਬਦਲ ਸਕਦੇ ਹੀ ਭਾਣਾ, ਇਤਿਹਾਸ ਬਦਲ ਸਕਦੇ ਸੀਗੇ, ਹਨਾ।
ਬਿਲਕੁਲ, ਹਾਂਜੀ, ਹੂੰ ਹੂੰ,
ਉਹਨਾਂ ਨੂੰ ਅਨੰਦਪੁਰ ਸਾਹਿਬ ਛੱਡਣ ਦੀ ਲੋੜ ਨਹੀਂ ਸੀ, ਹਨਾ। ਸਿਮਰਨ 'ਚ ਬੜੀ ਪਾਵਰ ਹੈ, ਕਰਾਉਣਾ ਮਹਾਰਾਜ ਨੇ ਹੀ ਆ, ਦਿਖਾਉਣਾ।
ਹਾਂਜੀ, ਜੀ,
ਉੱਥੇ ਵੀ ਸ਼ਾਂਤ ਸਹਿਜ ਅਵਸਥਾ,
ਹਾਂਜੀ,
ਚੁੱਪ 'ਚ ਹੀ ਰਹਿਣਾ, ਰਜਾ 'ਚ, ਭਾਣਾ, ਭਾਣੇ ਵਿੱਚ ਰਹਿਣਾ ਹੁੰਦਾ, ਹੁਕਮ ਵਿੱਚ ਰਹਿਣਾ ਹੁੰਦਾ।
ਹੂੰ, ਜੀ ਜੀ, ਹਾਂਜੀ। ਮੈਂ ਤਾਂ ਸਟਾਰਟਿੰਗ ਵਿੱਚ ਕਿਹਾ ਸੀਗਾ ਨਾ ਵੀ ਅਸੀਂ ਨਾ ਅਲੱਗ ਹੁੰਦੇ ਹਾਂ ਆਪਣੇ ਨਾ ਸਰੀਰ ਨਾਲੋਂ ਨਾ, ਕਿ ਇੱਕ ਜਿਹੜਾ ਗੁਰਮੁਖ ਰੂਹ ਹੈਗੀ, ਜਿਹੜਾ ਰੱਬ ਦਾ ਨਾਮ ਜਪਦੀ ਹੈ, ਉਹ ਆਪਣਾ ਸਰੀਰ ਵੀ ਆਪਣੀ ਮਰਜ਼ੀ ਨਾਲ ਛੱਡ ਜਾਂਦੀ ਹੈ।
ਹਾਂਜੀ, ਇੱਕ ਤਾਂ ਆਪਾਂ ਦੇਖੋ ਬਿਨਾਂ ਸਿਮਰਨ ਤੋਂ ਵੀ ਸਾਰੀ ਦੁਨੀਆ ਸਰੀਰ ਛੱਡਦੀ ਹੈ, ਦਿਵਸ ਰਾਤ ਦੋ ਦਾਈ ਦਾਇਆ ਖੇਲੇ ਸਗਲ ਜਗਤ, ਜਿਨ ਭੇਦ ਨਹੀਂ ਹੈਗਾ, ਹਨਾ।
ਹਾਂਜੀ ਜੀ, ਹਾਂਜੀ
ਇੱਕ ਅਸੀਂ ਸੰਗਤ ਕਰਕੇ ਆਪ ਸਰੀਰ ਛੱਡਣਾ, ਗੁਰਮੁਖ ਆਪਣੀ ਮਰਜ਼ੀ ਨਾਲ ਸਰੀਰ ਨੂੰ ਛੱਡਦੇ ਆ, ਅਭਿਆਸ ਕਰਦੇ, ਬੈਖਰੀ ਮੱਧਮਾ ਬਸੰਤੀ ਤੇ ਜਾ ਕੇ ਆਪਣਾ ਸਰੀਰ ਛੱਡ ਜਾਂਦੇ ਆ।
ਜੀ, ਹਾਂਜੀ ਜੀ,
ਉਹਨੂੰ ਕਹਿੰਦੇ ਸਿੱਖ, ਉਹਨੂੰ ਸਿੱਖੇ ਹੋਏ ਆ ਨਾ, ਕਿੱਦਾਂ ਦੇਹ ਛੱਡਣੀ ਆ, ਦੇਹ ਤੋਂ ਬਦੇਹ ਕਿੱਦਾਂ ਹੋਣਾ, ਇਹ ਸਿੱਖਣਾ।
ਹਾਂਜੀ ਹਾਂ, ਜੀ,
ਇਹ 'ਤੇ ਲੰਬਾ ਅਭਿਆਸ ਕਰਨਾ ਪੈਂਦਾ, ਪਹਿਲਾਂ ਲੰਬਾ, ਫਿਰ ਹੌਲੀ ਹੌਲੀ ਜਦੋਂ ਅਭਿਆਸ ਬਣ ਜਾਂਦਾ, ਫਿਰ ਤਾਂ ਥੋੜ੍ਹਾ ਸਮੇਂ ਦੇ ਵਿੱਚ ਹੀ ਗੁਰਮੁਖ ਵੀ ਆਪਣਾ ਇਹ ਸਰੀਰ ਖਾਲੀ ਕਰਕੇ ਦੇਹ ਤੋਂ ਬਦੇਹ ਹੋ ਜਾਂਦੇ ਆ, ਸੁੰਨ ਵਿੱਚ ਚਲੇ ਜਾਂਦੇ ਆ, ਹਨਾ।
ਅੱਛਾ, ਹਾਂਜੀ, ਹੂੰ, ਜੀ
ਇਹ 'ਤੇ ਪ੍ਰੈਕਟਿਸ ਥੋੜ੍ਹੀ ਕਰਨੀ ਪੈਂਦੀ ਹੈ, ਮਿਹਨਤ ਕਰਨੀ ਪੈਂਦੀ ਹੈ, ਇਹ ਇੱਕ ਦਿਨ ਦੇ ਵਿੱਚ ਨਹੀਂ ਹੈਗਾ।
ਜੀ, ਹਾਂਜੀ
ਅਤੇ ਉਹਨੂੰ ਲਗਾਤਾਰ ਪ੍ਰੈਕਟਿਸ ਕਰਾਂਗੇ, ਸਿਮਰਨ ਕਰਾਂਗੇ, ਅਭਿਆਸ ਕਰਾਂਗੇ, ਅਤੇ ਫਿਰ ਮਹਾਰਾਜ ਦੀ ਕਿਰਪਾ ਨਾਲ ਸੌਖਾ ਹੋ ਜਾਂਦਾ।
ਜੀ, ਹੂੰ। ਇੱਕ ਨਾ ਜਪੁਜੀ ਸਾਹਿਬ 'ਚ ਆਪਾਂ ਖੰਡਾਂ ਦੀ ਗੱਲ ਕਰਦੇ ਹਾਂ ਨਾ, ਗਿਆਨ ਖੰਡ ਦੀ, ਸ਼ਰਮ ਖੰਡ ਦੀ, ਉਹ ਕੀ ਚੀਜ਼ ਆ ਜੀ, ਕਿਹੜੇ ਖੰਡ ਹੈਗੇ ਨੇ?
ਹਾਂ, ਹੁਣ ਇਹ ਗਿਆਨ ਖੰਡ ਹੈ, ਸਰਮ ਖੰਡ ਹੈ, ਧਰਮ ਖੰਡ ਹੈ, ਕਰਮ ਖੰਡ ਹੈ।
ਜੀ,
ਗਿਆਨ ਖੰਡ ਮੈਂ ਗਿਆਨ ਪ੍ਰਚੰਡ, ਤਿੱਥੇ ਨਾਦ ਵਿਨੋਦ ਕੋਡ ਆਨੰਦ, ਹਨਾ ਜੀ।
ਹਾਂਜੀ ਹਾਂਜੀ
ਗਿਆਨ ਖੰਡ ਦੇ ਵਿੱਚ ਮਾਲਕ ਨੇ ਨਾਦ ਤਿਆਰ ਕੀਤਾ ਹੈ, ਗਿਆਨ ਪ੍ਰਚੰਡ ਕੀਤਾ, ਇਹ ਨਾਦ ਹੈ, ਹਨਾ ਜੀ।
ਜੀ,
ਫਿਰ ਕਰਮ ਖੰਡ ਕੀ ਬਾਣੀ ਰੂਪ ਤਿੱਥੇ ਘਾੜਤ ਘੜੀਏ ਬਹੁਤ ਅਨੂਪ, ਹਾਂਜੀ।
ਹਾਂਜੀ
ਉੱਥੇ ਮਹਾਰਾਜ ਨੇ ਘਾੜਤ ਘੜੀ, ਪਰ ਸੂਖਮ ਮੂਰਤ ਜਿਹੜੀ ਹੈ, ਉਹ ਆਪਣੇ ਸੂਖਮ ਸਰੀਰ ਜਿਹੜੇ ਆ, ਉਹ ਉਹਨਾਂ ਦੇ ਉੱਥੇ ਤੱਤ ਬਣਨੇ ਸ਼ੁਰੂ ਹੋਏ, ਹਨਾ ਜੀ।
ਜੀ ਜੀ, ਹਾਂਜੀ ਜੀ,
ਫਿਰ ਮਹਾਰਾਜ ਨੇ ਕਿਹਾ ਸਰਮਖੰਡ, ਉਹਨਾਂ ਨੂੰ ਸੰਜੋਗ ਉੱਥੇ ਕੀਤਾ ਗਿਆ।
ਹਾਂਜੀ। ਹਾਂਜੀ।
ਦੋਨਾਂ ਸੂਖਮਾਂ ਦਾ ਉੱਥੇ ਸੰਜੋਗ ਕੀਤਾ ਗਿਆ, ਜਿਹਨੂੰ ਮਹਾਰਾਜ ਕਹਿੰਦੇ ਸੁਜੋਗ ਵਿਜੋਗ ਧੁਰੋਂ ਹੀ ਹੁਆ, ਪੰਜ ਤਾਤ ਕਰ ਪੁੱਤਰਾ ਕੀਆ, ਸਾਹੇ ਕੇ ਫਰਮਾਇੜ ਜੀ ਦੇਹੀ ਵਿੱਚ ਜੀਉ ਆਏ ਪਿਆ, ਜਿੱਥੇ ਅਗਨ ਪੱਕੇ ਪੜਹਾਰੇ, ਉਰਤ ਮੁਖ ਮਹਾਂ ਗਵਾਰੇ, ਹਨਾ।
ਹਾਂਜੀ।
ਉਹ ਫਿਰ ਕਿੱਦਾਂ ਉੱਥੇ ਸੰਜੋਗ ਹੁੰਦਾ ਆ, ਉਹ ਫਿਰ ਸਾਰਾ ਮਹਾਰਾਜ ਉੱਥੇ ਸੁੰਨ ਮੰਡਲ ਦੇ ਵਿੱਚ ਸਰਮਖੰਡ ਦੇ ਵਿੱਚ ਸਾਰਾ ਕਰਕੇ ਦੱਸਦੇ ਨੇ।
ਹੂੰ।
ਜਿੱਦਾਂ ਇੱਧਰ ਸੰਜੋਗ ਹੈ ਨਾ ਬੱਚੀ ਬੱਚੇ ਦਾ ਹੁੰਦਾ ਹੈ, ਪਹਿਲਾਂ ਇਹਨਾਂ ਦਾ ਸੰਜੋਗ ਉੱਥੇ ਹੁੰਦਾ ਸੁੰਨ ਮੰਡਲ ਸਰਮਖੰਡ ਦੇ ਵਿੱਚ ਸੰਜੋਗ ਕਰਾਉਂਦੇ ਆ।
ਹੂੰ। ਹਾਂਜੀ, ਹਾਂ। ਅੱਛਾ।
ਫਿਰ ਕਿੱਦਾਂ, ਫਿਰ ਤੁਸੀਂ ਕਿੱਦਾਂ ਜਾ ਕੇ ਦ੍ਰਿਸ਼ਟਮਾਨ ਰੂਪ ਦੇ ਵਿੱਚ ਕਿੱਦਾਂ ਇਕੱਠੇ ਹੋਣਾ ਆ ਨਾ, ਉਹ ਫਿਰ ਸਾਰਾ ਉੱਧਰ ਦੀ ਕਹਾਣੀ ਤਾਂ ਆਪਾਂ ਭੁੱਲ ਜਾਂਦੇ ਹਾਂ, ਆਪਾਂ ਨੂੰ ਭੇਦ ਇੱਧਰ ਦਾ ਸਾਨੂੰ ਯਾਦ ਆ ਕਿ ਹੈ ਨਾ, ਉਹ ਤਾਂ ਭੁੱਲਦੇ ਆ ਕਿ ਉੱਧਰ ਦਾ ਸਾਨੂੰ ਚੇਤਾ ਨਹੀਂ, ਆਪਣਾ ਕਨੈਕਸ਼ਨ ਜਿਹੜਾ ਹੈ ਉੱਧਰੋਂ ਟੁੱਟ ਜਾਂਦਾ ਹੈ।
ਹੂੰ। ਹਾਂਜੀ, ਇੱਧਰਲੇ ਯਾਦ ਰੱਖ ਲੈਂਦੇ ਆ। ਯਾਦ ਰਹਿੰਦਾ। ਉਹ ਟੁੱਟ ਜਾਂਦਾ ਜੀ।
ਹੁਣ ਜਿੱਦਾਂ ਸੈਟੀਲਾਈਟ ਆ, ਆਪਣੇ ਪਹਿਲਾਂ ਏਰੀਅਲ ਲੱਗੇ ਹੁੰਦੇ ਸੀ, ਅੰਟੀਨੇ ਲੱਗੇ ਹੁੰਦੇ ਸੀ, ਉਹ ਜੇ ਮਾੜਾ ਇੱਧਰ ਉੱਧਰ ਹਿੱਲ ਜਾਂਦਾ ਸੀਗਾ ਸਿਗਨਲ ਫੜਨੋਂ ਹਟ ਜਾਂਦਾ ਸੀਗਾ।
ਹਾਂਜੀ। ਹਾਂਜੀ, ਉਹਨਾਂ ਤੋਂ ਸਿਗਨਲ ਆਉਂਦਾ ਸੀਗਾ। ਤਾਂ ਠੀਕ ਹੈ। ਹੂੰ।
ਇਸੇ ਤਰ੍ਹਾਂ ਜਦੋਂ ਨਾਮ ਦਾ ਜਿਹੜਾ ਜਿੰਨਾ ਚਿਰ ਨਾਮ ਨਾਲ ਸੁਰਤ ਜੁੜਦੀ ਨਹੀਂ, ਆਪਾਂ ਨੂੰ ਸਰਮਖੰਡ, ਧਰਮਖੰਡ, ਗਿਆਨਖੰਡ ਅਤੇ ਇਹਨਾਂ ਦਾ ਆਪਾਂ ਨੂੰ ਭੇਦ ਨਹੀਂ ਆਉਂਦਾ, ਹੈ ਨਾ।
ਹੂੰ। ਹੂੰ।
ਅਤੇ ਸੱਚਖੰਡ ਦੇ ਵਿੱਚ ਮਾਲਕ ਆਪ ਹੈ, ਜਿਹਨੂੰ ਮਾਲਕ ਕਹਿੰਦੇ ਸੱਚਖੰਡ ਵਸੇ ਨਿਰੰਕਾਰ, ਹੈ ਨਾ।
ਜੀ। ਹਾਂਜੀ।
ਕਰ ਕਰ ਵੇਖੇ ਨਦਰ ਨਿਹਾਲ, ਤਿੱਥੇ ਖੰਡ ਮੰਡਲ ਬਰਭੰਡ, ਜੇ ਕੋ ਕਥਿਤ ਅੰਤ ਨਾ ਅੰਤ, ਤਿੱਥੇ ਲੋ ਲੋ ਆਕਾਰ, ਜਿਵ ਜਿਵ ਹੁਕਮ ਤਿਵੇ ਤਿਵ ਕਾਰ।
ਹੂੰ।
ਸੱਚਖੰਡ ਦੇ ਵਿੱਚ ਮਾਲਕ ਆਪ ਹੈ। ਸਾਰੇ ਖੰਡ ਬ੍ਰਹਿਮੰਡ ਜਿਹੜੇ ਸੱਚਖੰਡ ਦੇ ਵਿੱਚ ਟਿਕੇ ਹੋਏ ਆ, ਜੋ ਵੀ ਆਪਾਂ ਦੇਖਦੇ ਹਾਂ ਨਾ ਸਾਰਾ ਸੱਚਖੰਡ ਦੇ ਵਿੱਚ ਹੀ ਹੈ।
ਜੀ। ਜੀ।
ਹਾਂਜੀ, ਪਰ ਸੱਚਖੰਡ ਦੇ ਵਿੱਚ ਜਾਣਾ ਕਿੱਦਾਂ ਆ, ਉਹ ਫਿਰ ਅੰਦਰੋਂ ਰਸਤਾ ਮਹਾਰਾਜ ਨੇ ਦੱਸ ਦਿੱਤਾ।
ਹਾਂਜੀ।
ਮੇਨ ਜਾਣਾ ਹਰ ਕੋਈ ਚਾਹੁੰਦਾ ਹੈ ਨਾ, ਪਰ ਉਹਨੂੰ ਪ੍ਰੋਪਰ ਸੰਗਤ ਰਾਹੀਂ ਜਾਏਗਾ, ਗੁਰੂ ਦੀ ਸ਼ਰਨ ਵਿੱਚ ਜਾਏਗਾ ਅਤੇ ਮਹਾਰਾਜ ਕਿਰਪਾ ਕਰਨਗੇ, ਦਇਆ ਕਰਨਗੇ।
ਜੀ, ਜਾਣਾ ਹਰ ਕੋਈ ਚਾਹੁੰਦਾ। ਹਾਂਜੀ। ਹੂੰ। ਹੂੰ।
ਆਪਾ ਸਮਰਪਣ ਜ਼ਰੂਰੀ ਹੈ ਨਾ। ਹਾਂ, ਮਹਾਰਾਜ ਕਿਰਪਾ ਨਾਲ।
ਹਾਂਜੀ, ਹਾਂ। ਇੱਕ ਨਾ ਉਹ ਕੁੰਡਲੀਨੀ ਦੀ ਗੱਲ ਤੁਸੀਂ ਕਰਦੇ ਹੋ ਕਈ ਵਾਰੀ, ਉਹ ਕੀ ਚੀਜ਼ ਹੈ ਜੀ?
ਉਹ ਵੀ ਮਹਾਰਾਜ ਨੇ ਦੱਸਿਆ ਕੁੰਡਲਨੀ ਜਿਹੜੀ ਹੈ ਉਹ ਸੰਗਤ ਤੋਂ ਬਿਨਾਂ ਨਹੀਂ ਖੁੱਲ੍ਹ ਸਕਦੀ।
ਕੋਈ ਉਹ ਗੱਠ ਹੁੰਦੀ ਹੈ ਜਾਂ ਕੀ ਚੀਜ਼ ਕੀ ਹੈ ਜੀ ਉਹ?
ਸੂਖਮ ਤੇ ਅਸਥੂਲ ਦੇ ਇੱਥੇ ਗੰਢ ਹੈ, ਮੂਲ ਦੁਬਾਰੇ ਬੰਦ ਆ ਬੰਦ ਹੈ।
ਅੱਛਾ। ਹਾਂਜੀ।
ਰੱਬ ਉੱਪਰ ਗਹਿ ਰਾਖਿਆ ਚੰਦ, ਪੱਛਮ ਦੁਆਰੇ ਸੂਰਤ ਪੇ, ਮੇੜ ਡੰਡ ਸਿਰ ਉੱਪਰ ਵਸੇ, ਤੈ ਸਿਰ ਉੱਪਰ ਖਿੜਕੀ ਔਰ ਖਿੜਕੀ ਉੱਪਰ ਦਸਵਾਂ ਦੁਆਰ, ਕਹਿ ਕਬੀਰ ਤਾ ਕਾ ਅੰਤ ਨਾ ਪਾਰ, ਹੈ ਨਾ।
ਜੀ।
ਬਾਬਾ ਕਬੀਰ ਜੀ ਨੇ ਮੇੜ ਡੰਡ ਦੀ ਗੱਲ ਕੀਤੀ ਹੈ।
ਹਾਂਜੀ।
ਇਹਨੂੰ ਇਹ ਸੂਖਮ ਤੇ ਅਸਥੂਲ ਦਾ ਇੱਥੇ ਸੰਜੋਗ ਹੈ, ਜਿੱਥੇ ਆਪਣੇ ਤਿੰਨ ਨਾੜੀਆਂ ਮਿਲਣ, ਈੜਾ, ਪਿੰਗਲਾ ਔਰ ਸੁਖਮਨਾ।
ਹਾਂਜੀ।
ਇੱਥੇ ਤਿੰਨੇ ਇਕੱਠੀਆਂ ਹੁੰਦੀਆਂ।
ਅੱਛਾ ਜੀ।
ਤੇ ਸੁਖਮਨਾ ਜਿਹੜੀ ਨਾੜੀ ਹੈ ਉਹਨੇ ਇੱਥੇ ਥੋੜ੍ਹਾ ਜਿਹਾ ਇੱਦਾਂ ਬਾਲ ਤੋਂ ਬਰੀਕ ਹੈ ਅਤੇ ਇੱਦਾਂ ਬਾਲ ਮਾਰੇ ਹੋਏ ਨੇ।
ਹਾਂਜੀ।
ਉਹ ਜਿਹੜੇ ਬਾਲ ਨੇ ਉਹ ਫਿਰ ਮਹਾਰਾਜ ਦੱਸਦੇ ਨੇ ਕਿ ਕੁੰਡਲਨੀ ਸੁਰਜੀ ਸਤ ਸੰਗਤ ਪਰਮਾਨੰਦ ਗੁਰਮੁਖ ਮੱਚਾ।
ਹੂੰ। ਜੀ।
ਅੱਛਾ ਜੀ।
ਕਿੱਥੇ ਖੁੱਲੀ? ਕਹਿੰਦੇ ਸੰਗਤ ਵਿੱਚ ਜਾ ਕੇ ਖੁੱਲੀ।
ਅੱਛਾ।
ਆਪਾ ਸਮਰਪਣ ਕੀਤਾ, ਮਨ 'ਚ ਵਿਰਾਗ ਆਇਆ, ਵਿਰਾਗ ਦਾ ਉਛਾਲਾ ਆਇਆ, ਬਿਰਹਾ ਪੈਦਾ ਹੋਇਆ।
ਹੂੰ। ਜੀ।
ਉਹਨੂੰ ਕੂਕੇ ਕਬੀਰ ਕੇਸੋ ਕੇਸੋ ਕੂਕੀਏ ਨਾ ਸੋਈਏ ਅਸਾਰ, ਰਾਤ ਦਿਵਸ ਕੇ ਕੂਕਣੇ ਕਬਹੂ ਕੇ ਸੁਰੇ ਪੁਕਾਰ।
ਹੂੰ।
ਹੈ
ਜੀ।
ਜਿਹਨੂੰ ਮਹਾਰਾਜ ਨੇ ਕਹਿਤਾ ਕੋਈ ਜਦੋਂ ਕੂਕਰ ਬਣ ਕੇ ਭੌਂਕੇ ਹਨਾ ਉਹਦੇ ਦਰ ਤੇ, ਤੇ ਫਿਰ ਮਹਾਰਾਜ ਨੇ ਕਿਰਪਾ ਕਰਤੀ ਸਤਸੰਗ ਦੇ ਵਿੱਚ, ਤੇ ਕੁੰਡਲਨੀ ਇੱਥੋਂ ਖੁੱਲ ਗਈ, ਨਾਦ ਪ੍ਰਗਟ ਹੋਇਆ।
ਹਾਂਜੀ। ਜੀ। ਹਾਂਜੀ। ਜੀ।
ਉਹ ਨਾਦ ਨਾਲ ਫਿਰ ਉਹ ਖੁੱਲਦੀ ਹੈ, ਨਾ ਉਹ ਅਨਹਦ ਬਾਣੀ ਨਾਲ ਖੁੱਲਦੀ ਹੈ, ਨਾ ਸਹਿਜ ਧੁਨ ਨਾਲ ਖੁੱਲਦੀ ਹੈ, ਤੇ ਉਹ ਜਿਹੜੀ ਖੁੱਲੇਗੀ ਉਹ ਨਾਦ ਨਾਲ ਖੁੱਲੇਗੀ, ਜਿਹਦਾ ਪ੍ਰੈਕਟੀਕਲ ਹੋਇਆ ਹਨਾ।
ਅੱਛਾ ਜੀ। ਜੀ। ਹਾਂਜੀ।
ਉਹ ਜਦੋਂ ਨਾਦ ਨਾਲ ਖੁੱਲਦੀ ਹੈ ਤੇ ਆਪਣੇ ਜਿਹੜੇ ਖੜ ਚੱਕਰ ਨੇ, 6 ਖੜ ਚੱਕਰ ਹੈ, ਜਿਹਨੂੰ 6 ਘਰ, 6 ਗੁਰ, 6 ਉਪਦੇਸ਼ ਕਹਿੰਦੇ ਆ।
ਅੱਛਾ ਜੀ। ਕਿਹੜੇ ਕਿਹੜੇ? ਹਾਂ। ਹਾਂਜੀ, 16 ਸਾਲ 'ਚ ਪੜ੍ਹਦੇ ਹਾਂ।
ਹਾਂ, ਕੀਰਤਨ ਸੋਹਲਾ ਸਾਹਿਬ ਦੀ ਬਾਣੀ 'ਚ ਮਹਾਰਾਜ ਦੱਸ ਰਹੇ।
ਹੂੰ।
ਉਹ ਥੋੜ੍ਹੀ ਜਿਹੀ ਜਿੱਥੇ ਕੁ ਆਪਣੇ ਈੜਾ ਤੇ ਪਿੰਗਲਾ ਨਾਲ ਟੱਚ ਹੋ ਕੇ ਚੱਲਦੀ ਹੈ ਉਹ ਨਾੜੀ, ਉੱਥੇ ਰਿੰਗ ਜਿਹਾ ਬਣਾਉਂਦੀ ਹੈ ਇੱਦਾਂ ਹੈ ਨਾ, ਗੋਲਾਕਾਰ।
ਅੱਛਾ। ਹਾਂਜੀ।
ਤੁਸੀਂ ਉਹ ਦੇਖੀ ਹੋਣੀ ਵੀਡੀਓ।
ਜੀ ਹਾਂਜੀ।
ਤੇ ਜਦੋਂ ਉਹ ਨਾਦ ਵੱਜਦਾ ਤੇ ਉਹ ਸਿੱਧੀ ਹੋ ਜਾਂਦੀ ਹੈ,
ਹਾਂਜੀ। ਅੱਛਾ।
ਉਹ ਖੁੱਲ ਜਾਂਦੇ ਖੜ ਚੱਕਰ। ਤੇ ਜਦੋਂ ਖੁੱਲਦੇ ਆ ਉਹ ਕੱਲੇ ਕੱਲੇ ਖੜ ਚੱਕਰ ਚੋਂ ਫਿਰ ਆਵਾਜ਼ ਆਉਂਦੀ ਹੈ।
ਜੀ। ਅੱਛਾ ਜੀ।
ਹਾਂਜੀ, ਜਿਹਨੂੰ ਪੰਜ ਸ਼ਬਦ ਕਿਹਾ, ਜਿਹਨੂੰ ਕਹਿੰਦੇ ਮਹਾਰਾਜ ਕਹਿੰਦੇ ਪੰਜ ਸ਼ਬਦ ਨਰਮਾਇਲ ਵਾਜੇ, ਢੁਲਕੇ ਚਬਰ ਸੰਖ ਘਣ ਗਾਜੇ।
ਹਾਂ।
ਚੌਰ ਦੀ ਆਵਾਜ਼ ਇਸ ਤਰ੍ਹਾਂ ਹੈ ਨਾ, ਢੋਲ ਦੀ ਆਵਾਜ਼ ਹੈ ਨਾ, ਸੰਖ ਦੀ ਆਵਾਜ਼, ਬੱਦਲ ਗੱਜਣ ਦੀ ਆਵਾਜ਼, ਘਣ ਗਾਜੇ ਬੱਦਲ ਗੱਜਣ ਦੀ ਆਵਾਜ਼, ਜੇ ਜਿੱਦਾਂ ਘੜਿਆਲ ਰੱਖੀ ਹੁੰਦੀ ਹੈ ਇੱਦਾਂ ਦੀ, ਇਸ ਤਰ੍ਹਾਂ ਦੀਆਂ ਜਿਹੜੀਆਂ ਆਵਾਜ਼ਾਂ ਫਿਰ ਉਹਦੇ ਵਿੱਚੋਂ ਆਪਾਂ ਨੂੰ ਕਿਸੇ ਤਰ੍ਹਾਂ ਦੀ ਵੀ ਆ ਸਕਦੀ ਹੈ, ਪੰਜ ਆਵਾਜ਼ਾਂ ਆਪਾਂ ਨੂੰ ਆਉਂਦੀਆਂ।
ਅੱਛਾ ਜੀ। ਹਾਂਜੀ। ਜਿੱਦਾਂ ਵੱਜਦਾ। ਹਾਂਜੀ। ਹੂੰ। ਜੀ। ਹਾਂਜੀ।
ਤੇ ਸੱਤਵੀਂ ਸਟੇਜ 'ਤੇ ਇੱਕ ਰਸ ਹੋ ਜਾਂਦੀ ਹੈ, ਉਹ ਫਿਰ ਨਾਦ ਦਾ ਰੂਪ ਧਾਰਨ ਕਰ ਜਾਂਦੀ ਹੈ ਮਹਾਰਾਜ ਦੀ ਕਿਰਪਾ ਨਾਲ।
ਅੱਛਾ ਜੀ। ਹੂੰ।
ਤੇ ਉਹ ਫਿਰ ਇੱਥੋਂ ਖੇਡ ਚੱਲਦਾ ਹੈ ਜਿਹੜਾ ਅੰਦਰ ਦਾ ਖੇਡ ਆ ਹੈ ਨਾ।
ਹੂੰ। ਹੂੰ।
ਫਿਰ ਪ੍ਰਤੀਤ ਆਉਂਦੀ ਕਿ ਵਾਕਈ ਮਾਲਕ ਆਪਾਂ ਨੂੰ ਵਿਆਹ ਕੇ, ਕਹੇ ਕਬੀਰ ਮੋਹਿ ਵਿਆਹੇ ਚਲੇ ਹੈ ਪੁਰਖ ਏਕ ਭਗਵਾਨਾ। ਉਹ ਵਿਆਹ ਕੇ ਇਸ ਪੇਕੇ ਘਰ ਵਿੱਚੋਂ ਇਹਨੂੰ ਪੇਕਾ ਕਰਕੇ ਆ ਦਾ, ਜਿਹੜਾ ਮਾਲਕ ਦਾ ਘਰ ਹੈ ਨਿੱਜ ਘਰ ਥਿਰ ਕਰਕੇ ਆ, ਉਹਨੂੰ ਸਹੁਰਾ ਕਰਕੇ ਆ, ਪੇਕੇ ਘਰ ਦੇ ਵਿੱਚ ਸੁਰਤੀ ਨੂੰ ਵਿਆਹ ਕੇ ਤੇ ਮਾਲਕ ਨਾਦ ਰਾਹੀਂ ਤੇ 10ਵੇਂ ਘਰ ਵਿੱਚ ਲੈ ਜਾਂਦੀ ਹੈ, ਉਹ ਫਿਰ ਸੁਹਾਗਣ ਹੋ ਜਾਂਦੀ ਹੈ ਹੈ ਨਾ।
ਹਾਂਜੀ। ਹਾਂਜੀ। ਹੂੰ। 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 ਮੁਕਤੀ ਵੀ ਇਹਨੂੰ ਕਹਿੰਦੇ ਆ ਜੀ, ਅੱਗੇ ਵੀ ਮੁਕਤ ਹੋ ਗਏ ਹਾਂ ਅਸੀਂ ਮਤਲਬ।
ਮੁਕਤ ਤਾਂ ਮਹਾਰਾਜ ਆਪਾਂ ਨੂੰ ਕਈ ਵਾਰ ਕਰਦੇ, ਸੇ ਮੁਕਤ ਸੇ ਮੁਕਤ ਪੈ ਜਿਨ ਹਰ ਧਿਆਇਆ ਜੀ, ਤਿਨ ਟੂਟੀ ਜਮ ਕੀ ਫਾਸੀ।
ਹਾਂਜੀ।
ਜਦੋਂ ਆਪਾਂ ਸਿਮਰਨ ਕਰਦੇ ਹਾਂ ਤੇ ਆਪਾਂ ਨੂੰ ਮਾਲਕ ਵਿਚਾਰਾਂ ਤੋਂ ਮੁਕਤ ਕਰ ਦਿੰਦੇ ਆ ਵੀ ਤੈਨੂੰ ਮੁਕਤ ਕਰ ਦਿੱਤਾ। ਕਈ ਵਾਰ ਆਪਾਂ ਨੂੰ ਸਹਿਜ ਸੁਭਾਈ ਆਪਾਂ ਬੈਠੇ ਹੁੰਦੇ ਹਾਂ, ਵਿਚਾਰਾਂ ਤੋਂ ਰਹਿਤ ਆਪਾਂ ਨੂੰ ਹੋ ਜਾਂਦੇ ਹਾਂ, ਪੌਣ ਤੋਂ ਮਨ ਵੱਖ ਹੋ ਜਾਂਦਾ।
ਹੂੰ। ਹਾਂਜੀ। ਜੀ। ਹਾਂਜੀ।
ਜਿਹੜੀ ਮੁਕਤੀ ਤੋਂ ਅੱਗੇ ਅਮਰ ਪਦਵੀ, ਅਮਰ ਪਦਵੀ ਤੇ ਮੁਕਤੀ ਵਿੱਚ ਅੰਤਰ ਆ।
ਹਾਂਜੀ। ਜੀ।
ਵਿਚਾਰਾਂ ਤੋਂ ਮੁਕਤ ਹੋਣਾ ਇਹਨੂੰ ਕਹਿੰਦੇ।
ਹਾਂਜੀ।
ਅਮਰ ਉਦੋਂ ਹੀ ਹੁੰਦਾ ਜਦੋਂ ਆਪਾਂ ਨਾਦ ਵਿੱਚ ਸਮਾ ਗਏ, ਨਾਦ ਵਿੱਚ ਸੁਰਤ ਸਮਾ ਗਈ,
ਅੱਛਾ ਜੀ।
ਤੇ ਆਪਣੇ ਘਰ ਚਲੇ ਗਏ, ਹਨਾ। ਉਹਨੂੰ ਮਹਾਰਾਜ ਕਹਿੰਦੇ ਗੁਰ ਪ੍ਰਸਾਦੀ ਜੀਵਤ ਮਰੇ ਮਰ ਜੀਵੇ ਸ਼ਬਦ ਕਮਾਏ, ਮੁਗਧ ਦੁਆਰਾ ਸੋਈ ਪਾਏ ਜੇ ਵਿੱਚੋਂ ਆਪ ਗਵਾਏ। ਆਪਣਾ ਮੈਂ ਮੇਰੀ ਜਦੋਂ ਖਤਮ ਹੋ ਜਾਂਦੀ ਹੈ, ਮਨ ਬਾਲ ਬੁੱਧ ਵਿੱਚ ਆ ਜਾਂਦਾ ਨਾ। ਬਾਲ ਬੁੱਧ ਜਿਹੜੀ ਹੈ ਉਹ 'ਚ ਆਪਾ ਸਮਰਪਣ ਹੁੰਦਾ। ਬੱਚੇ ਨੂੰ ਕੋਈ ਨਹੀਂ ਪਤਾ ਹੁੰਦਾ, ਮਾਂ ਪਿਓ ਨੇ ਉਹਦੀ ਹਿਫਾਜ਼ਤ ਕਰਨੀ, ਉਹਨੂੰ ਚੱਕਣਾ, ਥੱਲਣਾ, ਨਲਾਉਣਾ, ਧਲਾਉਣਾ, ਹਨਾ, ਖਿਲਾਉਣਾ, ਉਹ ਮਾਂ ਪਿਓ ਦੀ ਮਰਜ਼ੀ। ਇਸ ਤਰ੍ਹਾਂ ਜਦੋਂ ਆਪਣੀ ਅਵਸਥਾ ਹੋ ਜਾਂਦੀ ਹੈ, ਹਨਾ, ਸਿਆਣਪਾਂ ਅੰਦਰੋਂ ਆਪਣੀਆਂ ਚਤਰਾਈਆਂ, ਆਪਣੀਆਂ ਸਿਆਣਪਾਂ, ਚਲਾਕੀਆਂ, ਆਪਣੀ ਮੱਤ ਮਨ ਛੱਡ ਦਿੰਦਾ ਹੈ, ਹਨਾ, ਤੇ ਫਿਰ ਮਾਤਾ ਪਿਤਾ ਇੱਥੇ ਕਿਰਪਾ ਕਰਦੇ ਆ। ਫਿਰ ਉਹ ਮਹਾਰਾਜ ਅੰਦਰੋਂ ਖੇਡ ਚਲਾਉਂਦੇ ਆ, ਫਿਰ ਅਮਰ ਪਦ ਵੀ ਇਹਨੂੰ ਦਿੰਦੇ ਆ ਕਿ ਲੈ ਵੀ ਅੱਜ ਤੋਂ ਤੂੰ ਅਮਰ ਹੋ ਗਿਆ।
ਕਿੱਥੇ ਜਾ ਮੁਕਤ ਹੋ ਜਾਂਦਾ ਬੰਦਾ?
ਹਾਂ, ਉਹ ਜਦੋਂ ਫਿਰ ਮਹਾਰਾਜ ਮੁਖ ਵਿੱਚ ਅੰਮ੍ਰਿਤ ਪਾਉਂਦੇ ਆ, ਹਨਾ, ਸੁੰਨ ਮੰਡਲ ਵਿੱਚ ਲਿਜਾ ਕੇ ਮੁਖ ਵਿੱਚ ਅੰਮ੍ਰਿਤ ਪਾਉਂਦੇ ਆ, ਸੂਖਮ ਸਰੀਰ ਦੇ, ਸੂਖਮ ਸਰੀਰ ਦੀ ਗੱਲ ਚੱਲਦੀ ਹੈ, ਆਹ ਸਰੀਰ ਨਹੀਂ, ਸੂਖਸ਼ਮ ਸਰੀਰ। ਉਹਨੂੰ ਮਹਾਰਾਜ ਕਹਿੰਦੇ ਅੰਮ੍ਰਿਤ ਰਸ ਸਤਿਗੁਰੂ ਚੋਂ ਆਇਆ, ਦਸਮ ਦਵਾਰ ਪ੍ਰਗਟ ਹੋਇਆ ਆ। ਉਹਨੂੰ ਫਿਰ ਮਹਾਰਾਜ ਗੁਰਬਾਣੀ ਵਿੱਚ ਸਮਝਾਉਂਦੇ ਆ ਕਿ ਮਹਾਰਾਜ ਕਹਿੰਦੇ ਤੇਰੇ ਮੁਖ ਦੇ ਵਿੱਚ ਹੁਣ ਮੈਂ ਅੰਮ੍ਰਿਤ ਪਾ ਦਿੱਤਾ, ਅੱਜ ਤੋਂ ਤੂੰ ਅਮਰ ਹੈ, ਅੰਮ੍ਰਿਤ ਪੀਵੇ ਅਮਰ ਸੋ ਹੋਏ। ਜਿਹਨੂੰ ਮਹਾਰਾਜ ਉਹ ਅੰਮ੍ਰਿਤ ਪਿਲਾਉਂਦੇ ਆ ਨਾ, ਉਹਨੂੰ ਅਮਰ ਕਰ ਦਿੰਦੇ ਆ ਕਿ ਅੱਜ ਤੋਂ ਤੈਨੂੰ ਜਨਮ ਮਰਨ ਤੇਰਾ ਖਤਮ ਕਰ ਦਿੱਤਾ, ਨਾ ਤੂੰ ਜਨਮ ਵਿੱਚ ਆ ਤੇ ਨਾ ਤੂੰ ਮਰਨ ਵਿੱਚ ਆ, ਹੁਣ ਤੂੰ ਮੇਰਾ ਰੂਪ ਹੋ ਗਿਆ। ਇਹਨੂੰ ਮਹਾਰਾਜ ਕਹਿੰਦੇ ਖਾਲਸ ਸ਼ੁੱਧ ਪਿਓਰ ਹੋ ਗਿਆ, ਮੇਰੇ ਵਰਗਾ ਹੋਇਆ। ਨਾਨਕ ਗੁਰਮੁਖ ਆਪ ਪਛਾਣੇ ਪ੍ਰਭ ਜੈਸੇ ਅਬਿਨਾਸੀ, ਮੇਰੇ 'ਚ ਤੇਰੇ 'ਚ ਹੁਣ ਭੇਦ ਨਹੀਂ ਰਿਹਾ।
ਹਾਂਜੀ।
ਹਰ ਹਰ ਜਨ ਦੋ ਏਕ ਹੈ ਬਿਬ ਵਿਚਾਰ ਕਛ ਨਾਹੀ, ਜਲ ਤੇ ਉਹ ਤਰੰਗ ਜੋ ਜਲ ਹੀ ਬਿਖੇ ਸਮਾਹੇ। ਕਿ ਹੁਣ ਜੇ ਤੈਨੂੰ ਰੱਬ ਵੀ ਕਹਿ ਦੇਣ ਸੰਸਾਰ ਦੇ ਤੇ ਤੇਰੇ 'ਚ ਮੇਰੇ 'ਚ ਅੰਤਰ, ਕਿ ਤੂੰ ਜਪ ਜਪ ਕੇ ਮੇਰਾ ਰੂਪ ਹੋ ਗਿਆ ਹੈ, ਹਨਾ। ਇੱਥੇ ਫਿਰ ਆਪਾ ਖਤਮ ਹੋ ਜਾਂਦਾ, ਫਿਰ ਉਹ ਗੁਰਮੁਖ ਭਾਣੇ ਵਿੱਚ ਆ ਜਾਂਦਾ, ਉਹਦੀ ਰਜ਼ਾ ਦੇ ਵਿੱਚ ਚੱਲਦਾ ਹੈ। ਤੇ ਉਹ ਫਿਰ ਦੂਜਿਆਂ ਨੂੰ ਵੀ ਦੱਸਦਾ ਕਿ ਆਓ ਭਾਈ ਸਿਮਰਨ ਕਰੀਏ, ਮਹਾਰਾਜ ਦੀ ਖੁਸ਼ੀ ਲੈ ਗਈ। ਤੇ ਇਸ ਤਰ੍ਹਾਂ ਗੁਰੂ ਅਰਜਨ ਦੇਵ ਮਹਾਰਾਜ ਨੇ ਵੀ ਇਹਨੂੰ ਅਮਰ ਕੀਤਾ ਮਹਾਰਾਜ ਨੇ।
ਇੱਥੇ ਆਪਾਂ ਕਹਿੰਦੇ ਹਰ ਕਾ ਸੇਵਕ ਸੋ ਹਰ ਜਿਹਾ, ਭੇਦ ਨਾ ਜਾਣੋ
ਹਾਂ, ਹਰ ਜਿਹਾ ਮਾਨਸ ਦੇਹਾ। ਬਸ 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 ਇੱਦਾਂ ਮਹਾਰਾਜ।
ਕਈ ਵਾਰੀ ਅਸੀਂ ਕਹਿ ਦਿੰਦੇ ਹਾਂ ਨਾ ਵੀ ਉਹ ਮਨੁੱਖਾ ਦੇਹੀ ਦੇ ਵਿੱਚ ਕੋਈ, ਪਰ ਜੋ ਜੁੜਿਆ ਹੋਇਆ ਤਾਂ ਅਸੀਂ ਕਹਿੰਦੇ ਹਾਂ ਕਿ ਪਰਮੇਸ਼ਰ ਤੇ ਉਹਦੇ ਵਿੱਚ ਕੋਈ ਫਰਕ ਨਹੀਂ ਹੈ। ਕਈ ਵਾਰ ਕਿਸੇ ਦੇ ਆਪਾਂ ਕਹਿ ਦਿੰਦੇ ਵੀ ਕੋਈ ਬਚਨ ਮੂੰਹੋਂ ਨਿਕਲ ਗਏ ਹਨਾ, ਕੋਈ ਬਹੁਤ ਜਿਹੜਾ ਹਾਂਜੀ, ਸਹਿਜ ਸੁਭਾਏ ਕਹਿ ਦਿੰਦੇ ਆ।
ਸਹਿਜ ਸੁਭਾਏ। ਸਹਿਜ ਸੁਭਾਏ, ਮਾਲਕ ਉਹਨਾਂ ਦੇ ਬਚਨ ਪੂਰੇ ਕਰ ਦਿੰਦਾ ਹੈ।
ਹਾਂਜੀ ਹਾਂ, ਅਸੀਂ ਬਹੁਤ ਵਾਰੀ ਸੁਣਿਆ ਹੈ ਨਾ ਵੀ ਕੋਈ ਗੁਰਮੁਖ ਪਿਆਰਾ ਬਚਨ ਕਰਦਾ ਤਾਂ ਪੂਰੇ ਹੋ ਜਾਂਦੇ ਆ,
ਬਚਨ ਪੂਰੇ ਹੋ ਜਾਂਦੇ, ਪੂਰੇ ਹੋ ਜਾਂਦੇ ਆ ਮਹਾਰਾਜ ਕਿਰਪਾ ਫਿਰ ਪ੍ਰਭ ਜੀ ਵਸੇ ਸਾਧ ਕੀ ਰਸਨਾ।
ਹਾਂਜੀ ਹਾਂ।
ਫਿਰ ਮਹਾਰਾਜ ਇਸ ਬਾਡੀ ਦਾ ਇਸਤੇਮਾਲ ਫਿਰ ਜਿਹੜੇ ਆ ਮਾਲਕ ਆਪ ਕਰਦਾ, ਆਪ ਦੇਖਦਾ, ਆਪ ਸੁਣਦਾ ਤੇ ਆਪ ਫਿਰ ਉਹ ਗੁਰਮੁਖ ਦੇ ਮੁਖ ਦੇ ਵਿੱਚੋਂ ਬੋਲਦਾ, ਹਨਾ।
ਹੂੰ ਹੂੰ ਜੀ। ਹੂੰ। ਹਾਂਜੀ।
ਫਿਰ ਉਹਦਾ ਰੂਪ ਹੋ ਗਿਆ ਨਾ, ਫਿਰ ਉਹ ਫਿਰ ਮਾਲਕ ਆਪ ਬੋਲਦਾ ਹੈ।
ਬਿਲਕੁਲ ਹਾਂਜੀ। ਜੀ। ਜਿਵੇਂ ਆਪਾਂ ਹੁਣ ਗੁਰਬਾਣੀ 'ਚ ਪੜ੍ਹਦੇ ਨੇ, ਅੱਖੀ ਬਾਝੋਂ ਵੇਖਣਾ ਬਿਨ ਕੰਨਾਂ ਸੁਣਨਾ, ਉਹ ਇਹੀ ਅਵਸਥਾ ਹੈਗੀ ਹੈ।
ਹਾਂਜੀ, ਉਹ ਅਵਸਥਾ ਜਿਹੜੀ ਹੈਗੀ ਆ ਉਹ ਆਪਣੇ ਸੂਖਮ ਸਰੀਰ ਦੀ ਗੱਲ ਕੀਤੀ ਗੁਰੂ ਅੰਗਦ ਦੇਵ ਮਹਾਰਾਜ ਨੇ।
ਅੱਛਾ। ਹਾਂਜੀ।
ਗੁਰੂ ਦੀ ਸ਼ਰਨ ਵਿੱਚ ਗਏ ਕਰਤਾਰਪੁਰ ਸਾਹਿਬ ਵਿਖੇ।
ਜੀ।
ਜਦੋਂ ਗੁਰੂ ਦੀ ਸ਼ਰਨ ਵਿੱਚ ਗਏ ਤਾਂ ਪਹਿਲਾਂ ਤੋਂ ਪੱਥਰਾਂ ਨੂੰ ਪੂਜਦੇ ਸੀ, ਦੇਵੀ ਦੇਵਤਿਆਂ ਦੀ ਪੂਜਾ ਕਰਦੇ ਸੀ, ਹਨਾ।
ਹਾਂਜੀ। ਜੀ।
ਘਰ ਵਿੱਚ ਉਹਨਾਂ ਦੀ ਜਗ੍ਹਾ ਵੀ ਸੀ। ਫਿਰ ਜਦੋਂ ਉੱਥੇ ਗੁਰੂ ਦਾ ਸੰਗ ਹੋਇਆ, ਗੁਰੂ ਨਾਨਕ ਸਾਹਿਬ ਮਹਾਰਾਜ ਦਾ ਸੰਗ ਹੋਇਆ, ਉਹਨਾਂ ਨੇ ਫਿਰ ਉਹਨਾਂ ਨੂੰ ਭਗਤੀ ਬਾਰੇ ਦੱਸਿਆ, ਸਿਮਰਨ ਬਾਰੇ ਦੱਸਿਆ।
ਹਾਂਜੀ। ਜੀ। ਜੀ। ਜੀ।
ਫਿਰ ਜਦੋਂ ਉਹਨਾਂ ਦਾ ਪ੍ਰੈਕਟੀਕਲ ਹੋਇਆ, ਅਭਿਆਸ ਕੀਤਾ, ਫਿਰ ਉਹਨਾਂ ਨੇ ਦੱਸਿਆ, ਕਹਿੰਦੇ ਅੱਖੀ ਬਾਝੋਂ ਵੇਖਣਾ, ਬਿਨ ਕੰਨਾਂ ਸੁਣਨਾ, ਪੈਰਾਂ ਬਾਝੋਂ ਚੱਲਣਾ, ਬਿਨ ਹੱਥਾਂ ਕਰਨਾ, ਜੀਭੇ ਬਾਝੋਂ ਬੋਲਣਾ, ਇਉਂ ਜੀਵਤ ਮਰਨਾ, ਨਾਨਕ ਹੁਕਮ ਪਛਾਣ ਕੇ ਤੋ ਖਸਮੇ ਮਿਲਣਾ।
ਹਾਂਜੀ। ਗੰਨਾ ਸੁਣ। ਹੂੰ। ਦਸ। ਹੂੰ।
ਕਿ ਐ ਸਰੀਰ ਤੋਂ ਬਗੈਰ, ਇਹਨਾਂ ਹੱਥਾਂ ਪੈਰਾਂ ਤੋਂ ਬਗੈਰ ਮੈਂ ਇੱਕ ਹੋਰ ਬਾਡੀ ਸੀ ਉੱਥੇ।
ਹੂੰ। ਜੀ।
ਕੋ ਆਹ ਬਾਡੀ ਨੇ ਤਾਂ ਜਾਣਾ ਨਹੀਂ
ਹਾਂਜੀ ਹਾਂ।
ਹੈ, ਇੱਕ ਅੰਦਰ ਇਹਦੇ ਬਾਡੀ ਹੈ, ਉਹਨੂੰ ਸੂਖਮ ਸਰੀਰ ਕਹਿੰਦੇ ਆ, ਜਿਹੜਾ ਨਾਮ ਵਿੱਚ ਪਰੋਇਆ ਹੋਇਆ ਹੈ।
ਹੂੰ। ਹਾਂਜੀ।
ਸੂਖਮ ਮੂਰਤ ਨਾਮ ਆਏ ਪੌਣ ਵਿੱਚ ਪਰੋਇਆ, ਪੌਣ ਪਰੋਇਓ ਸਗਲਾ ਕਾਰਾ, ਉਹ ਨਾਮ ਵਿੱਚ ਪਰੋਏ ਆ, ਨਾਦ ਵਿੱਚ ਪਰੋਏ ਆ।
ਹੂੰ। ਹੂੰ।
ਉਹ ਫਿਰ ਮਹਾਰਾਜ ਗੁਰਬਾਣੀ 'ਚ ਕਹਿੰਦੇ ਜਿਹੜਾ ਫਿਰ ਉਸ ਨਾਦ ਰਾਹੀਂ ਜਾਂਦਾ ਹੈ, ਉੱਥੇ ਫਿਰ ਸੂਖਮ ਸਰੀਰ ਜਿਹੜਾ ਉਹ ਪ੍ਰਕਾਸ਼ ਦੀ ਤਰ੍ਹਾਂ ਹੁੰਦਾ, ਜਿਸ ਤਰ੍ਹਾਂ ਪ੍ਰਕਾਸ਼ ਦੀ ਤਰ੍ਹਾਂ ਕੋ ਆਪਣਾ ਜਿਹੜਾ ਮੂਲ ਹੈ, ਮਨ ਤੂੰ ਜੋ ਸਰੂਪ ਹੈ, ਆਪਣਾ ਮੂਲ ਜੋਤ ਦੇ ਪ੍ਰਕਾਸ਼ ਦੀ ਤਰ੍ਹਾਂ ਹੁੰਦਾ ਹੈ।
ਅੱਛਾ ਜੀ। ਹਾਂ।
ਤੇ ਉਹ ਫਿਰ ਮਹਾਰਾਜ ਦੀ ਕਿਰਪਾ ਨਾਲ ਸੁੰਡ ਮੰਡਲ ਦੇ ਵਿੱਚ ਇਸ ਤਰ੍ਹਾਂ ਹੀ ਚੱਲਦਾ, ਇੱਦਾਂ ਹੀ ਹੱਥ ਪੈਰ ਹੈ ਨਾ ਸਾਰਾ ਕੁਛ ਹੁੰਦਾ।
ਜੀ।
ਫਿਰ ਹੌਲੀ ਹੌਲੀ ਮਹਾਰਾਜ ਕਿਰਪਾ ਉੱਥੇ ਗੱਲਬਾਤ ਬਚਨ ਵੀ ਹੁੰਦੇ ਆ, ਜਿੱਦਾਂ ਉਹਨਾਂ ਦੇ ਤੋ ਖਸਮੇ ਮਿਲਣਾ, ਕਿ ਕਿੱਦਾਂ ਇਹਨਾਂ ਸਰੀਰ ਨੂੰ ਛੱਡ ਕੇ ਮੈਂ ਆਪਣੇ ਖਸਮ ਨੂੰ ਮਿਲਿਆ।
ਹੂੰ। ਹਾਂਜੀ। ਜੀ।
ਉਹ ਸਾਰਾ ਗੁਰੂ ਅੰਗਦ ਦੇਵ ਮਹਾਰਾਜ ਨੇ ਪ੍ਰੈਕਟੀਕਲ ਦੱਸਿਆ ਹੈ।
ਹੂੰ।